ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕੇ ਨੇ, ਇੱਕ ਸੌ ਸਤਾਰਾਂ ਐਮ ਐਲ ਏ ਨੇ, ਚਿੱਟਾ ਕਿਹੜਾ ਐਮ ਐਲ ਏ ਨੇ ਵਿਕਵਾਉਣਾ ਸ਼ੁਰੂ ਕੀਤਾ?
ਹੂੰ।
ਕੋਈ ਵੀ ਬੰਦਾ ਕਿਸੇ ਅਪਰਾਧ 'ਚ ਫੜਿਆ ਜਾਵੇ ਤੇ ਅਰੈਸਟ ਕਰਨ ਵਾਲੇ ਦੀਆਂ ਕਮਿਟਮੈਂਟਸ ਹੁੰਦੀਆਂ ਹੁੰਦੀਆਂ ਵੀ ਕਿਹੜੀ ਗੱਡੀ 'ਚ ਬੈਠਣਾ, ਹਨਾ।
ਆਹ ਪਰ ਇਹਨਾਂ ਦੀ ਇਹ ਇਹਨਾਂ ਦੀ ਭਾਜੀ ਪਾਵਰ ਹੀ ਇੰਨੀ ਸੀ।
ਹਾਂ ਹਾਂ, ਮੈਂ ਉਹ ਪਾਵਰ ਤੇ ਲਿਆਉਂਦਾ ਤੁਹਾਨੂੰ ਗੱਲ।
ਹੂੰ।
ਦਫ਼ਤਰ ਵਾਲਿਆਂ ਨੂੰ ਉਹਨਾਂ ਨੇ ਆ ਕੇ ਕਿਹਾ ਵੀ ਲਿਆਓ ਭਾਈ ਉਹ ਮਜੀਠੀਏ ਵਾਲੀਆਂ ਫਾਈਲਾਂ ਤੇ ਆਪਾਂ ਕੇਸ ਦੁਬਾਰਾ।
ਆਹ
ਹਾਂ,
ਕਾਰਵਾਈ ਸ਼ੁਰੂ ਕਰੀ ਹੈ। ਡੀਜੀਪੀ ਜਿਨ੍ਹਾਂ ਦਾ ਆਪਾਂ ਨਾਮ ਲਿਆ, ਸਿਧਾਰਥ ਚਟੋਪਾਧਿਆਏ, ਉਹਨਾਂ ਨੇ ਵੀ ਕਿਹਾ ਕਿ ਸੌ ਪਰਸੈਂਟ ਸਬੂਤ ਨੇ। ਉਹਨਾਂ ਨੇ ਪ੍ਰੋਪਰ ਮੀਡੀਆ ਦੇ ਵਿੱਚ ਸਾਰੀ ਇਹ ਗੱਲ ਕੀਤੀ ਹੈ ਕਿ ਸੌ ਪਰਸੈਂਟ ਸਬੂਤ ਨੇ ਜਿਨ੍ਹਾਂ ਦੇ ਵਿੱਚੋਂ ਇਹ ਨਹੀਂ ਬਚ ਸਕਦਾ।
ਜਿਵੇਂ ਹੁਣ ਸਰਦਾਰ ਚਰਨਜੀਤ ਸਿੰਘ ਚੰਨੀ, ਤੁਸੀਂ ਬਤੌਰ ਮੁੱਖ ਮੰਤਰੀ ਉਦੋਂ ਉਸ ਕੇਸ ਨੂੰ ਪੁੱਟ ਕੀਤਾ, ਹਨਾ, ਤੁਸੀਂ ਇਸ ਕੇਸ ਨੂੰ ਹੈਂਡਲ ਕੀਤਾ।
ਹੂੰ। ਆਹ ਹੂੰ।
ਅੱਜ ਤੁਸੀਂ ਕਹਿ ਰਹੇ ਆ ਵੀ ਉਹ ਜੀ ਧੱਕਾ ਹੋਇਆ ਉਹਦੇ।
ਜੇ ਉਹਨਾਂ ਮਗਰਮੱਛ ਨੂੰ ਹੱਥ ਪਾਇਆ ਤੇ ਹੁਣ ਇਹਨਾਂ ਦਾ ਰੌਲਾ ਪਾਉਣਾ ਬਣਦਾ ਨਹੀਂ ਇਸ ਚੀਜ਼ 'ਚ।
ਜਿਨ੍ਹਾਂ ਮਾਵਾਂ ਦੇ ਪੁੱਤ ਮਰੇ ਆ, ਜਿਨ੍ਹਾਂ ਭੈਣਾਂ ਦੇ ਭਰਾ ਮਰੇ ਆ, ਜਿਨ੍ਹਾਂ ਭੈਣਾਂ ਦੇ ਸੁਹਾਗ ਉਜੜੇ ਆ, ਉਹਨਾਂ ਨੂੰ ਪੁੱਛੋ ਉਹਨਾਂ ਦੇ ਅੱਜ ਕਾਲਜੇ ਠੰਡ ਪਈ ਆ, ਥੋੜੀ ਪਈ ਆ, ਉਦੋਂ ਥੋੜੀ ਪਈ ਆ ਕਿ ਬਹੁਤੀ ਪਈ ਆ?
ਆਹ ਆਹ ਸਹੀ ਗੱਲ। ਹੂੰ। ਪਰ ਜਿਹੜੇ ਉਸ ਟਾਈਮ ਹੋਰ ਐਮਐਲਏ ਹੋਣਗੇ, ਇਹ ਸਭ ਨੇ ਸਭ ਨੇ ਉਸ ਵਕਤ ਦੀ ਗੰਗਾ 'ਚ ਹੱਥ ਧੋਤੇ ਹੋਣੇ ਆ।
ਫਿਕਰ ਤਾਂ ਇਹਨਾਂ ਨੂੰ ਪਿਆ ਪਿਆ ਆਪਦਾ ਵੀ ਜੇ ਮਜੀਠੀਏ ਦੀ ਵਾਰੀ ਆ ਗਈ ਤੇ ਵਾਰੀ ਸਾਡੀ ਵੀ ਆ ਜਾਣੀ ਹੈ।
ਹੂੰ। ਵਾਰੀ ਸਾਡੀ ਜੇ ਇਸ ਤਰੀਕੇ ਉਹ ਇਹ ਸਾਰਾ ਕੁਝ ਇਹਨਾਂ ਨੇ ਕੀਤਾ ਵਾ, ਮੈਨੂੰ ਲੱਗਦਾ ਵੀ ਕੁਝ ਨਾ ਕੁਝ ਇਹਦੇ ਚੋਂ ਨਿਕਲੂਗਾ।